ਮੈਂ ਤੁਹਾਡੇ ਤੇ। ਪਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ ਮੇਰੇ ਕੋਲੇ ਸ਼ਬਦ ਵੀ ਨਹੀਂ ਹੈ ਸ਼ਾਇਦ ਕਿਉਂਕਿ ਮੈਨੂੰ ਤਾਂ ਪਹਿਲੀ ਯਕੀਨ ਸੀ ਮੈਂ ਤਾਂ ਤੁਹਾਡੇ ਵਿੱਚ ਜੰਮਿਆ ਪਲਿਆ ਤੇਰੀ ਤਾਂ ਸੁਰਤੀ ਤੁਹਾਡੇ ਘਰਾਂ ਚ ਸੰਭਰੀ ਹੈ ਇੱਥੇ ਵਜੀਰੇ ਵਰਗੇ ਫਿਰਦੇ ਹੋਣਗੇ ਸਾਡੇ ਕੋਲੇ ਇੱਕੋ ਹੀ ਪੁਰਾਣੇ ਕੱਪੜੇ ਕਿਹਦੇ ਜੁੱਲੀ ਹੁੰਦੀ ਉਹ ਦੋਨੇ ਭਰਾਵਾਂ ਕੋਲੇ ਯਾਨੀ ਮੇਰਾ ਜੀਵਨ ਪੰਨਾ ਤੁਹਾਡੇ ਨਾਲ ਤੁਹਾਡੇ ਵਿੱਚ ਗੁਜ਼ਰਿਆ ਹੁਣ ਤੱਕ ਠੀਕ ਹੈ ਸਿੱਧੂ ਆਉਣ ਤੋਂ ਮੰਗਰੋਂ ਕੁਝ ਪਰਿਵਾਰ ਨੇ ਰੁਝੇਵੇਂ ਬਦਲੇ ਕੰਮ ਬਦਲੇ ਮੋੜੀ ਹੋਰ ਦੁਨੀਆ ਦੇ ਵਿੱਚ ਗਏ ਪਰੰਤੂ ਉਹ ਆਪਾ ਦੁਰਾਸ ਨਹੀਂ ਆਏ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਕਿ ਤੁਸੀਂ ਬੜੇ ਫੋਲੇ ਹੋ ਕਿਉਂਕਿ ਆਪਣਾ ਆਪਣੇ ਮਨ ਚ ਉਹਨੀਆਂ ਵੱਡੀਆਂ ਬੇਈਮਾਨੀਆਂ ਨਹੀਂ ਹੁੰਦੀਆਂ ਜਿੰਨੀਆਂ ਵੱਡੇ ਲੋਕਾਂ ਦੇ ਮਨ ਦੇ ਵਿੱਚ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਸਹੀ ਤੇ ਲਾ ਲਿਓ ਵੀ ਇੱਕ ਮਸੂਮ ਦੇ ਜਨਮ ਦੇ ਉੱਤੇ ਹੀ ਕਿੰਨਾ ਬਾਪ ਰੋਲਾ ਮਚਿਆ ਹੈ ਨਾ ਐਡੀ ਕੋਈ ਗੱਲ ਨਹੀਂ ਸੀ ਪਰantu ਤੁਸੀਂ ਇਹਨੂੰ ਇਕੱਲਾ ਸਿੱਧੂ ਦੇ ਜਨਮ ਦੇ ਨਾਲ ਵਿਵਾਦ ਨਾਲ ਜੋੜ ਕੇ ਦੇਖੋ ਇਹ ਬਹੁਤ ਵੱਡੀ ਗੱਲ ਹੈ ਕਿਸੇ ਬੱਚੇ ਦੇ ਜਨਮ ਦੇ ਉੱਤੇ ਜੇ ਕੋਈ ਇੰਨੀ ਕਿਸੇ ਨੂੰ ਤਕਲੀਫ ਹੁੰਦੀ ਹੈ ਤਾਂ ਇਹ ਬਹੁਤ ਵੱਡੀ ਗੱਲ ਹੈ ਜਦੋਂ ਦਾ ਮੁਲਕ ਯਾਦ ਹੋਇਆ ਸ਼ਾਇਦ ਤੁਸੀਂ ਅੱਜ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੁਣ ਅੱਜ ਤੱਕ ਕਿਉਂਕਿ ਸਾਡੇ ਮੁਲਕ ਦੇ ਕਾਨੂੰਨ ਮਾਰਨ ਵਾਸਤੇ ਤਾਂ ਹੈਗੇ ਆ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਕਾਨੂੰਨ ਬਹੁਤ ਕੱਟੇ ਤੇ ਜੇ ਕੋਈ ਜ਼ਿੰਦਗੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ ਕੋਈ ਜੀਵਨ ਧੜਕਦਾ ਹੈ ਦੁਆਰਾ ਤਾਂ ਉਹਤੇ ਵੀ ਕਿੰਤੂ ਪਰੰਤੂ ਹੁੰਦਾ ਤਾਂ ਤੁਹਾਡੇ ਸਾਹਮਣੇ ਹੋਇਆ ਸਾਰੀ ਇਸ ਗੱਲ ਦਾ ਜਦ ਕਿ ਆਪਾਂ ਇਸ ਗੱਲ ਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਕਿਤੇ ਵੀ ਗਲਤ ਨਹੀਂ ਐ ਅਸੀਂ ਸਾਰੀ ਕਾਨੂੰਨ ਦੇ ਘੇਰੇ ਦੇ ਵਿੱਚ ਦਾਇਰੇ ਦੇ ਵਿੱਚ ਕਾਨੂੰਨ ਦਾ ਸਤਕਾਰ ਕਰਦੇ ਹੋਏ ਸਾਰਾ ਪ੍ਰੋਸੈਸ ਸਿਰੇ ਲਾਇਆ ਹੈ ਔਰ ਅਸੀਂ ਬੜੇ ਚਿਰ ਤੋਂ ਇਸ ਮਾਮਲੇ ਦੇ ਵਿੱਚ ਲੱਗੇ ਹੋਏ ਸੀ ਪਰੰਤੂ ਫਿਰ ਵੀ ਤੁਹਾਡੇ ਨਾਲ ਮੈਂ ਇਹ ਗੱਲ ਕਿਉਂ ਸ਼ੇਅਰ ਕਰ ਰਿਹਾ ਇਹਦਾ ਮਤਲਬ ਇਹ ਹੈ ਕਿ ਆਪਾਂ ਇੱਕ ਨਗਰ ਦੇ ਆਪਾਂ ਇੱਕ ਦੰਦ ਦੀ ਟੁੱਕੀ ਖਾਣ ਵਾਲੇ ਲੋਕ ਆ ਔਰ ਆਪਣੇ ਚ ਦਿਵਾਰੇ ਕੋਈ ਕੀਕੜਾ ਪੈਦਾ ਨਾ ਹੋਵੇ ਤੁਸੀਂ ਲਾਲਟ ਰਹਿਣਾ ਇਸ ਗੱਲ ਦੇ ਉੱਤੇ ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਢੰਗ ਨਾਲ ਦੇਖਣਾ ਪਾਈ ਜੀ ਤੂੰ ਮੈਨੂੰ ਮਿਲਣ ਆਇਆ ਮੇਰਾ ਭਾਣ ਜਾ ਮੇਰਾ ਭਤੀਜਾ ਹੈ ਤਾਂ ਉਸ ਤਰੀਕੇ ਨਾਲ ਹੀ ਇੱਥੇ ਆ ਕਈ ਵਾਰੀ ਆਪਣੀ ਮਾਨਸਿਕਤਾ ਦਾ ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ ਹਾਂ ਜੀ ਕਿਉਂਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ ਤੁਸੀਂ ਮੇਰੇ ਭੈਣ ਭਾਈ ਹੋ ਮੇਰੇ ਤੁਸੀਂ ਆਪਣੇ ਹੋ ਔਰ ਥੋੜੀ ਆੜ ਕੋਈ ਹੋਰ ਲੈ ਜੇ ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ ਆਪਾਂ ਪਹਿਲਾਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਹਾਂ ਇਸ ਗੱਲ ਦੇ ਵਿੱਚ ਕਿਤੇ ਵੀ ਤੁਸੀਂ ਖੇਤ ਬੰਨੇ ਬਾਹਰ ਡਿਊਟੀਆਂ ਤੇ ਕਿਤੇ ਸਫ਼ਰ ਕਰਦੇ ਹੋ ਕਿਤੇ ਵੀ ਤੁਹਾਨੂੰ ਭਿੰਨ ਲੱਗਦੀ ਹੈ ਆਗਾਲਪੁਰਖ ਦੇਣ ਵਾਲਾ ਸਮਰਨ ਵਾਲੇ ਤੁਸੀਂ ਹੋ ਕੋ ਥੋੜਾ ਬੱਚਾ ਸਾਡੀਆਂ ਵੀ ਮਨਿਆਦਾਂ ਸਾਲਾਂ ਦੀਆਂ ਹੀ ਨੇ ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾ ਹੁੰਦਾ ਹੈ ਪਰੰਤੂ ਆ ਜਿਹੜੇ ਮੇਰੇ ਬੱਚੇ ਛੋਟੇ ਬੱਚੇ ਖੜੇ ਆਏ ਪੈੜ ਪਾਈ ਇਹਨਾਂ ਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ ਤਾਂ ਸਾਰਿਆਂ ਨੇ ਮਿਲ ਜੁਲ ਕੇ ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆਂ ਸ਼ਾਇਦ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਤੋਂ ਉਹਨਾਂ ਬੁਲਾ ਰਹੇ ਜਿਹੜੇ ਕੁਝ ਆ ਫੇਸਬੁੱਕ ਦੇ ਉੱਤੇ ਸਾਡੇ ਚ ਨਫ਼ਰਤ ਫਲਾਉਣ ਵਾਲੀਆਂ ਆਵਾਜ਼ਾਂ ਵੀ ਕੁਝ ਵਿਚੋਂ ਆਉਂਦੀਆਂ ਨੇ ਵੀ ਮੈਨੂੰ ਐਸੀ ਨੂੰ ਦੱਸ ਸਕਦੇ ਆਂ ਵੀ ਆ ਸਾਡਾ ਵੇੜਾ ਮੈਂ ਤਾਂ ਵੇੜਾ ਵੀ ਨਹੀਂ ਕਹਿ ਕੇ ਰਹੀ ਮੇਰਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਬਣਾ ਕੇ ਅੱਜ ਤੱਕ ਰਹੇ ਆ ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ ਇਹ ਸਾਡੇ ਭਰਾ ਵੀ ਹੈ ਸਾਡੇ ਚਾਚੇ ਤਾਏ ਸਾਰੇ ਜੋ ਅਸੀਂ ਆਪ ਦੇ ਪਰਿਵਾਰ ਨਾਲੋਂ ਉਹੀ ਰਿਸ਼ਤੇ ਸਾਡੇ ਇਹਨਾਂ ਲੋਕਾਂ ਨਾਲ ਤਾਂ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮਿਸਾਲ ਦੇ ਸਕਦੇ ਆ ਵੀ ਜਿੰਦਾ ਭਾਈਚਾਰਾ ਸਾਡੇ ਨਗਰ ਦਾ ਮੇਰਾ ਖਿਆਲ ਹੈ ਕਿ ਤੇ ਨਹੀਂ ਹੋਣਾ ਕਿਉਂਕਿ ਅਸੀਂ ਸਾਰੇ ਹੀ ਧਰੋ ਪਿਛਲੇ ਪਿੰਡਾਂ ਤੋਂ ਵਸਦੇ 200 ਸਾਲ ਸਾਡੇ ਨਗਰ ਵੱਜੇ ਨੂੰ ਹੋ ਗਿਆ ਤਾਂ ਸਾਡੇ ਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਲਕੀਰ ਨਹੀਂ ਖਿੱਚ ਸਕਿਆ ਵੀ ਕਦੇ ਕੋਈ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੋਵੇ ਕਿਸੇ ਨੇ ਅਸੀਂ ਹਮੇਸ਼ਾ ਹੀ ਦੁੱਖ ਦੇ ਖੁਸ਼ੀ ਗਮੀ ਦੇ ਉੱਤੇ ਆਪਣੇ ਪਰਿਵਾਰ ਬਹੁ ਇਕੱਠੇ ਹੋਏ ਆਂ ਔਰ ਤੁਸੀਂ ਅੱਜ ਅਕਾਲਪੁਰ ਖਦੀ ਉਸ ਰਹਿਮਤ ਦਾ ਛੋਟੇ ਸਿੱਧੂ ਦਾ ਜਿਸ ਢੰਗ ਨਾਲ ਤੁਸੀਂ ਸਤਕਾਰ ਕੀਤਾ ਤਾਂ ਮੇਰਾ ਖਿਆਲ ਹੈ ਮੀਡੀਆ ਦੇ ਜ਼ਰੀਏ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਹੋਊਗਾ ਵੀ ਸਿੱਧੂ ਤੁਸੀਂ ਅਸੀਂ ਕੇਵਲ ਜਨਮ ਦੇ ਨਿਆਲੇ ਆ ਬੱਚਾ ਤੁਹਾਡਾ ਵੀ ਉਹ ਨਹੀਂ ਆ ਔਰ ਤੁਹਾਡਾ ਵੀ ਹੱਕ ਹੁੰਦਾ ਉਹ ਨਹੀਂ ਹੈ ਤਾਂ ਤੁਸੀਂ ਅੱਜ ਇਹ ਗੱਲ ਨੂੰ ਸਾਬਤ ਕੀਤਾ ਹੈ ਮੇਰੇ ਕੋਲ ਸ਼ਬਦ ਨਹੀਂ ਮੈਂ ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਦਾ ਕਰਾਂ ਮੇਰਾ ਮਨ ਮੇਰਾ ਗਲ ਪਰ ਆਉਂਦਾ ਜਦੋਂ ਮੈਂ ਤੁਹਾਨੂੰ ਔਰ ਸਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਤੰਗ ਸੀ ਉਸ ਬੱਚੇ ਨੂੰ ਤੁਸੀਂ ਉਡੀਕ ਰਹੇ ਸੀ ਬੇਸਬਰੀ ਨਾਲ ਵੀ ਉਹ ਹਵੇਲੀ ਹੈ ਜਿਹੜੀ ਉਹ ਜਿਹੜੀ ਅੱਜ ਤੱਕ ਭਾਂ ਭਾਂ ਕਰਦੀ ਆ ਉਹਦੇ ਵਿੱਚ ਕੁਛ ਨਾ ਕੁਛ ਸਾਡਾ ਕੋਈ ਨਵੇਂ ਦਾ ਉੱਥੇ ਆਵੇ ਸਾਡਾ ਕੋਈ ਬੱਚਾ ਉੱਥੇ ਵਸੇ ਆ ਕੇ ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਦੁਆਵਾਂ ਉਹ ਅਕਾਲ ਪੁਰਖ ਦੇ ਦਰ ਤੇ ਮਨਜ਼ੂਰ ਹੋਈਆਂ ਤਾਂ ਆਪਾਂ ਜ਼ਿਆਦੇ ਹੋ ਹੱਲਾ ਕਰਨ ਤੋਂ ਇਲਾਵਾ ਆਪਾਂ ਸ਼ੁਕਰਾਨਾ ਕਰਨਾ ਸਾਰਿਆਂ ਨੇ ਕਿਉਂਕਿ ਕਿਉਂਕਿ ਜਿਹੜੀ ਸਾਡੀ ਖੁਸ਼ੀ ਕਿਸੇ ਨੂੰ ਚੁਭ ਵੀ ਸਕਦੀ ਹੈ ਇਸ ਗੱਲ ਦਾ ਧਿਆਨ ਰੱਖਣਾ ਆਪਾਂ ਜੇ ਧੰਨਵਾਦ ਕਰੀਏ ਜਿਆਦਾ ਤੋਂ ਜਿਆਦਾ ਅਕਾਲ ਪੁਰਖ ਦਾ ਤੇ ਨਹੀਂ ਸੰਭਵ ਨਹੀਂ ਹੁੰਦਾ ਬੰਦਾ 60 ਦੇ ਨੇੜੇ ਲੱਗ ਕੇ ਕਦੇ ਕੋਈ ਐਦਾਂ ਨਹੀਂ ਹੋ ਇੱਕ ਅਕਾਲ ਪੁਰਖ ਨੇ ਵਿਸ਼ੇਸ਼ ਹੀ ਮਤਲਬ ਮੇਰਾ ਖਿਆਲ ਹੈ ਮਹਾਰਾਜ ਨੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੋਣਾ ਵੀ ਸਿੱਧੂ ਦੀ ਜਿਹੜੀ ਇਹਨੇ ਬੇਵਕਤੀ ਮੌਤ ਕੀਤੀ ਉਹਦੇ ਮਾਲਕ ਵੀ ਮਰਾਜ ਹੋਣਗੇ ਤਾਂ ਇਸੇ ਕਰਕੇ ਉਹਨਾਂ ਨੇ ਦੁਬਾਰੇ ਆਪ ਨੂੰ ਇਸ ਕਾਬਲ ਕੀਤਾ ਕਿ ਆਪਾਂ ਬਸਦਿਆਂ ਦੇ ਵਿੱਚ ਹੋਏ ਤਾਂ ਤੁਹਾਡਾ ਸਾਰਿਆਂ ਦਾ ਇੰਨਾ ਵਧੀਆ ਪ੍ਰੋਗਰਾਮ ਰੱਖਣ ਤੇ ਮੈਂ ਪਰਵਾਰ ਵੱਲੋਂ ਆਪਣੇ ਵੱਲੋਂ ਪੰਚਾਇਤ ਵੱਲੋਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ।